ਨੰਗਲ ਦੇ ਵਿੱਚ ਪਿਟਬੁਲ ਨਸਲ ਦੇ ਕੁੱਤੇ ਨੇ ਐਤਵਾਰ ਰਾਤ 11 ਸਾਲ ਦੀ ਕੁੜੀ ਤੇ ਹਮਲਾ ਕਰ ਦਿੱਤਾ। ਕੁੜੀ ਘਰ ਦੇ ਬਾਹਰ ਸੀ ਤੇ ਜਦੋਂ ਗੁਆਂਢੀ ਦੇ ਕੁੱਤੇ ਨੇ ਉਸ ਨੂੰ ਝਪੱਟਾ ਮਾਰਿਆ। ਪਰਿਵਾਰ ਤੇ ਗੁਆਂਢੀਆਂ ਦੇ ਵੱਲੋਂ ਰਲ ਕੇ ਕੁੜੀ ਨੂੰ ਕੁੱਤੇ ਦੀ ਪਕੜ ਦੇ ਵਿੱਚੋਂ ਛੁਡਵਾਇਆ ਗਿਆ, ਪਰ ਹਮਲਾ ਇੰਨਾ ਖਤਰਨਾਕ ਸੀ ਕਿ ਕੁੱਤੇ ਨੇ ਕਈ ਥਾਵਾਂ ਤੇ ਕੱਟਿਆ ਤੇ ਗਲ ਦੀ ਬਜਾਏ ਸਿਰ ਨੂੰ ਨਿਸ਼ਾਨਾ ਬਣਾਇਆ। ਲੜਕੀ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਜਾਰੀ ਹੈ ਤੇ ਪਰਿਵਾਰ ਤੇ ਲੋਕ ਪੁਲਿਸ ਤੋਂ ਇਸ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ ਕਿ ਖਤਰਨਾਕ ਨਸਲ ਦੇ ਕੁੱਤਿਆਂ ਨੂੰ ਕੰਟਰੋਲ ਕਰਨ ਦੀ ਲੋੜ ਵੀ ਇੱਥੇ ਜ਼ਾਹਰ ਕੀਤੀ ਗਈ ਹੈ।
ਪਾਲ ਹੈ ਜੀ ਤੇ ਮੇਰੀ ਬੇਟੀ ਦਾ ਨਾਮ ਸਰਗੁਣ ਕੌਰ ਹੈ। ਅਸੀਂ ਇੱਕ ਸੌ ਆਪਣਾ 54 ਡਬਲ 'ਚ ਰਹਿੰਦੇ ਤੇ ਜਿਨ੍ਹਾਂ ਦੇ ਕੁੱਤੇ ਨੇ ਕੱਟਿਆ ਉਹ 127 ਡਬਲ 'ਚ ਰਹਿੰਦੇ। ਤੇ ਅੱਜ ਮੇਰੀ ਛੋਟੀ ਬੇਟੀ ਦਾ ਜਨਮਦਿਨ ਸੀ। ਇਹਨਾਂ ਦੀ ਇੱਕ ਛੋਟੀ ਬੇਟੀ ਨਾ ਆਪਣੇ ਘਰ ਸਾਡੇ ਘਰੇ ਆਏ ਸੀ ਪਾਰਟੀ ਤੇ, ਤੇ ਬੇਟੀ ਛੋਟੀ ਹੋਣ ਕਰਕੇ, ਉਹਦੀ ਬੱਚੀ ਛੋਟੀ ਹੋਣ ਕਰਕੇ ਆਪਾਂ ਨੇ ਆਪਣੀ ਕੁੜੀ ਨੂੰ ਬੋਲਤਾ ਕਿ ਘਰੇ ਛੱਡਿਆ ਜਾ ਕੇ ਉਹਨਾਂ ਨੂੰ। ਤੇ ਇਹਨਾਂ ਦਾ ਕੁੱਤਾ ਪਤਾ ਨਹੀਂ ਬਾਹਰ ਖੁੱਲ੍ਹਾ ਛੱਡਿਆ ਹੋਇਆ, ਪਿਟਬੁਲ ਕੁੱਤਾ ਜੀ। ਇਹ ਪਹਿਲਾਂ ਵੀ ਕਈ ਵਾਰ ਬਹੁਤ ਕੰਪਲੇਂਟ ਹੋ ਚੁੱਕੀ ਇਹਨਾਂ ਦੀਆਂ। ਉਹ ਜਦੋਂ ਉਹ ਕੁੱਤੀ ਮਤਲਬ ਕਿ ਆਪਣਾ ਬੱਚੇ ਨੂੰ ਛੱਡਣਗੇ ਨਾ, ਉਹ ਕੁੱਤਾ ਇੱਕਦਮ ਮੇਰੀ ਗੁੜੀਆ ਨੂੰ ਪੈ ਗਿਆ। ਤੇ ਜਦੋਂ ਪਿਆ ਤੇ ਮੈਂ ਤਾਂ ਆਪਣੇ ਘਰੇ ਸੀ, ਕੰਮ ਕਰ ਰਿਹਾ ਸੀ, ਤੇ ਮੈਨੂੰ ਅਚਾਨਕ ਹੀ ਦੋ ਤਿੰਨ ਫੋਨ ਵੱਜੇ ਆਲੇ ਦੁਆਲੇ ਤੋਂ ਕਿ ਵੀ ਭਾਜੀ ਤੁਹਾਡੀ ਬੇਟੀ ਨੂੰ ਖਾ ਲਿਆ, ਉਹ ਕੁੱਤੇ ਨੇ ਖਾ ਲਿਆ। ਉਹਨਾਂ ਦੇ ਨਾ ਵੀ ਬਹੁਤ ਜ਼ਿਆਦਾ ਲਹੂ ਲੁਹਾਨ ਹੈ, ਸਿਰ ਸਿਰ ਮੂੰਹ ਵੀ ਚੰਗੀ ਤਰ੍ਹਾਂ ਖੂਨ ਵੜਦਾ। ਜਦੋਂ ਆਪਾਂ ਗਏ, ਜਦੋਂ ਮੈਂ ਦੇਖਿਆ ਕੁੜੀ ਮੇਰੀ ਤੜਫ ਰਹੀ ਸੀ, ਐਨ ਚੰਗੀ ਤਰ੍ਹਾਂ ਕੰਬ ਰਹੀ ਸੀ ਸਰੀਰ ਤੋਂ। ਉਹਦੇ ਹੱਥ ਦੇ ਵੀ ਕਈ ਜਗ੍ਹਾ ਦੋਨਾਂ ਹੱਥ 'ਤੇ ਬਾਈਟ ਹੈ ਤੇ ਸਰੀਰ ਦੇ ਵੀ ਖਰੋਂਚਾਂ ਦੇ ਨਿਸ਼ਾਨ ਹੈ। ਤੇ ਇੱਕ ਦੱਸ ਰਹੀ ਕਿ ਉਹਨਾਂ ਨੇ ਸਿਰ ਤੇ ਕੁੱਤੇ ਨਾਲ ਬਾਈਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਵੈਸੇ ਕਰਨ ਜ਼ਿਆਦਾ ਸੀ ਗਲ ਤੋਂ, ਉਹ ਗਲ ਦੀ ਜਦੋਂ ਬੰਦਿਆਂ ਨੇ ਖਿੱਚਿਆ, ਉਹ ਸਿਰ ਤੇ ਬਾਈਟ ਕੀਤੀ ਕੁੱਤੇ ਨੇ। ਅਗਰ ਉਹ ਹਿਸਾਬ ਨਾਲ ਕੋਈ ਗਲ ਤੇ ਬਾਈਟ ਕਰਦਾ ਤਾਂ ਹੋ ਸਕਦਾ ਕਿ ਕੁੜੀ ਮੇਰੀ, ਬੱਚੇ ਦੀ ਮੇਰੀ ਜਾਨ ਵੀ ਜਾ ਸਕਦੀ ਸੀ। ਤੇ ਇਸ ਤੋਂ ਉੱਪਰ ਇਹ ਜੀ, ਜਦੋਂ ਬੱਚੇ ਨਾਲ ਹੋਇਆ ਤਾਂ ਉਹ ਬੱਚੇ ਬੰਦੇ ਹਸਪੀਟਲ ਲੈ ਕੇ ਜਾਣ ਤੋਂ ਵੀ ਗਏ, ਤਾਂ ਜਿਹੜੇ ਲੋਕਲ ਲੋਕ ਸੀ ਆਲੇ ਦੁਆਲੇ ਵਿਚਾਰੇ, ਉਹਨਾਂ ਨੇ ਛੁਡਾਇਆ। ਉਹ ਜਿਹੜੇ ਬੰਦੇ ਇੱਕ ਲੋਕਲ ਸੀ ਜਿਹਨਾਂ ਨੇ ਕੁੱਤੇ ਪਾਲੇ ਹੋਏ ਸੀ, ਉਹ ਦੱਸੇ ਕਿ ਉਹਨਾਂ ਨੇ ਬੜੇ ਜ਼ਬਰਦਸਤੀ ਕੁੱਤੇ ਦੇ ਮੂੰਹ ਨਾਲ ਖੋਲ੍ਹਿਆ, ਕੁੱਤਾ ਮੂੰਹ ਹੀ ਨਹੀਂ ਖੋਲ੍ਹ ਰਿਹਾ ਸੀ। ਜਦੋਂ ਕੁੱਤੇ ਦੇ ਮੂੰਹ ਤੋਂ ਖੋਲ੍ਹ ਕੇ ਛੁਡਾਇਆ ਤਾਂ ਕੁੱਤਾ ਦੁਬਾਰਾ ਫਿਰ ਉੱਪਰ ਨੂੰ ਪੈ ਰਿਹਾ ਸੀ ਵਾਰ-ਵਾਰ। ਤੇ ਉਸ ਤੋਂ ਬਾਅਦ ਜਦੋਂ ਉਹ ਅਸੀਂ ਲੈ ਕੇ ਆਏ ਤਾਂ ਉਹ ਬੰਦੇ ਉਹਨਾਂ ਨੂੰ ਹਸਪੀਟਲ ਲੈ ਜਾਣ ਤੋਂ ਵੀ ਗਏ। ਅਸੀਂ ਆਪਣੀ ਖੁਦ ਗੱਡੀਆਂ ਲੈ ਕੇ ਇੱਥੇ ਹਸਪੀਟਲ ਆਏ ਤੇ ਜਦੋਂ ਡਾਕਟਰ ਨੂੰ ਚੈੱਕ ਕਰਾਇਆ, ਡਾਕਟਰ ਨੇ ਦਿਖਾਇਆ ਕਿ ਜ਼ਿਆਦਾ ਹੀ ਕਿ ਬੱਚੇ ਦਾ ਬਹੁਤ ਜ਼ਿਆਦਾ ਬਚਾਅ ਹੋ ਗਿਆ, ਸਿਰ ਤੋਂ ਉੱਪਰ ਜਦੋਂ ਬੱਚੇ ਗਲ ਨੂੰ ਜਾਂ ਹੋਰ ਨੂੰ ਬਾਈਟ ਕਰਦਾ ਤਾਂ ਹੋ ਸਕਦਾ ਕਿ ਵੱਧ ਨੁਕਸਾਨ ਹੋ ਜਾਂਦਾ।
21 सितंबर को 8:45 बजे के करीब शाम रात को सरगुन कौर, 11 साल की बच्ची, daughter of Jaspal Saroa, DD block Nangal से आए डॉग बाइट के साथ। उनके नेबर का डॉग था, पिटबुल डॉग था, तो उसका हमने जो भी प्राइमरी ट्रीटमेंट होता है वो कर दिया है, जो भी इम्यूनोग्लोबुलिन्स ली और।